ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜੇ ਆ। ਤੇ ਅੱਜ 19 ਸਤੰਬਰ 2025 ਤੇ ਬਾਈ ਆਪਣੇ ਕੋਲ ਸਾਈਕਲ ਲੈਣ ਪਹੁੰਚੇ ਆ। ਕਰਦੇ ਆ ਗੱਲਬਾਤ ਕਿੱਥੋਂ, ਕਿਹੜਾ ਪਿੰਡ ਆ ਬਾਈ ਉਹਨਾਂ ਦਾ ਤੇ ਸਾਈਕਲ ਕਿਹੜਾ ਇਹਨਾਂ ਨੇ ਲਿਆ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਤੇ ਦੱਸਿਓ ਵੀਰੇ ਆਪਣੇ ਬਾਰੇ, ਕਿੱਥੋਂ, ਕਿਹੜੇ?
ਮੇਰਾ ਪਿੰਡ ਹੈਗਾ ਜੀ ਬਾਪਲਾ, ਜ਼ਿਲ੍ਹਾ ਮਲੇਰਕੋਟਲਾ ਜੀ।
ਠੀਕ ਆ।
ਅਸੀਂ ਵੀਰ ਕੋਲੇ ਆਏ ਸੀ ਅੱਜ ਸਾਈਕਲ ਲੈਣ ਜੀ।
ਠੀਕ ਆ ਬਾਈ।
ਸਾਈਕਲ ਸਾਨੂੰ ਬਹੁਤ ਵਧੀਆ ਲੱਗਿਆ ਵੀਰ ਤੋਂ ਲੈ ਕੇ ਜੀ। ਪਰ ਪਹਿਲਾਂ ਸਾਡਾ ਵਿਚਾਰ ਸੀ ਪੁਰਾਣੀ ਸਾਈਕਲ ਲੈਣ ਦਾ ਜੀ।
ਹਾਂਜੀ ਹਾਂਜੀ।
ਪਰ ਪੁਰਾਣੀ ਸਾਨੂੰ ਨਹੀਂ ਮਿਲੀ ਜੀ।
ਠੀਕ ਆ ਵੀਰੇ।
ਪਰ ਨਵੀਂ ਸਾਈਕਲ ਲਈ ਆ ਵੀਰ ਤੋਂ। ਹਾਂਜੀ। ਬੱਚੇ ਨੇ ਚਲਾਈ ਆ, ਇਹਦਾ ਵੀ ਮਨ ਬਹੁਤ ਖੁਸ਼ ਹੈ। ਪਰ ਕੱਲ੍ਹ ਨੂੰ ਬੇਟੇ ਦਾ ਜਨਮਦਿਨ ਹੈ ਜੀ।
ਠੀਕ ਹੈ ਵੀਰੇ।
ਕਮੈਂਟਾਂ ਵਿੱਚ ਦਿਓ ਵਧਾਈਆਂ ਵੀ ਵੀਰੇ ਬੇਟੇ ਨੂੰ ਵੀ।
ਠੀਕ ਹੈ ਜੀ, ਜ਼ਰੂਰ।
ਹਾਂ, ਮੈਨੂੰ ਬਹੁਤ ਵਧੀਆ ਲੱਗਿਆ ਵੀਰੇ ਤੈਨੂੰ ਮਿਲ ਕੇ ਵੀ ਯਾਰ, ਕੀ ਤੇਰੀ ਸਾਈਕਲ ਹੀ ਬਹੁਤ ਵਧੀਆ ਲੱਗੀ ਮੈਨੂੰ ਵੀਰੇ।
ਸ਼ੁਕਰੀਆ ਬਾਈ।
ਚਲਾਈ ਤੇ ਉਹਨੇ ਵੀ ਬਹੁਤ ਵਧੀਆ ਫੀਲ ਕਰਿਆ ਵੀ ਹਾਂ ਯਾਰ, ਬਹੁਤ ਸੋਹਣੀ ਸਾਈਕਲ ਹੀ ਆ।
ਠੀਕ ਹੈ ਬਾਈ।
ਆਇਓ ਵੀਰ ਕੋਲੇ, ਇਹਦੇ ਕੋਲੇ ਵਿਜ਼ਿਟ ਕਰੋ ਜੀ। ਬਹੁਤ ਵਧੀਆ ਵੀਰ ਕੋਲੇ ਆਏ, ਵਧੀਆ ਲੱਗਿਆ ਤੇ ਸਾਈਕਲ ਬਹੁਤ ਵਧੀਆ ਨੇ ਵੀਰ ਕੋਲੇ।
ਠੀਕ ਹੈ ਵੀ, ਜਿਵੇਂ ਤੁਸੀਂ ਵੀਰੇ ਵੀਡੀਓ ਵਗੈਰਾ ਦੇਖਦੇ ਰਹਿੰਦੇ ਹੋ ਆਪਣਾ ਚੈਨਲ?
ਹਾਂ ਹਾਂ ਵੀਰੇ, ਤੁਹਾਡਾ ਵੀਡੀਓ ਵੀ ਦੇਖਦੇ ਆ, ਬਹੁਤ ਵਧੀਆ ਲੱਗਦਾ ਤੁਹਾਡਾ। ਯਾਨੀ ਜਿਹੜਾ ਤੁਸੀਂ ਲੋਕਾਂ ਨੂੰ ਵਧੀਆ ਦਿੰਦੇ ਹੋ ਸੁਨੇਹਾ ਵੀ ਹਾਂ ਯਾਰ ਫਿੱਟ ਰਹੋ।
ਸਹੀ ਹੈ ਵੀਰੇ, ਸਹੀ ਹੈ।
ਹਾਂ।
ਤੇ ਠੀਕ ਆ ਪੁੱਤ, ਬਹੁਤ ਬਹੁਤ ਜਨਮ ਦਿਨ ਦੀਆਂ ਇੱਕ ਦਿਨ ਪਹਿਲਾਂ ਹੀ ਵਧਾਈਆਂ ਤੈਨੂੰ। ਠੀਕ ਆ ਜੀ, thank you, thank you ਪੁੱਤ, thank you. ਤੇ ਬੇਟੇ ਨੂੰ ਦਿੱਤੀ ਆਪਾਂ ਇਹਨਾਂ ਦੇ ਨੂੰ ਸਨਕ੍ਰੋਸ ਦੀ ਸਾਈਕਲ ਬ੍ਰਾਂਡ ਦੇ ਵਿੱਚ। ਸਨਕ੍ਰੋਸ ਦਾ ਬ੍ਰਾਂਡ ਜਿਵੇਂ ਆਪਣੇ ਕੋਲੋਂ ਸੱਜਣ ਮਿੱਤਰ ਜਿਹੜੇ ਜਿਮ ਵਾਲੇ ਨੇ ਜਾਂ ਜਿਨ੍ਹਾਂ ਨੇ 5-10 ਕਿਲੋਮੀਟਰ ਸਾਈਕਲ ਚਲਾਉਣ ਦੇ ਲਈ ਸਿੰਗਲ ਸਪੀਡ ਦੇ ਵਿੱਚ ਆਪਾਂ ਤੋਂ ਸਨਕ੍ਰੋਸ ਦਾ ਬ੍ਰਾਂਡ ਲੈ ਕੇ ਜਾਂਦੇ ਆ। ਬਹੁਤ ਸੋਹਣਾ ਬ੍ਰਾਂਡ ਆ ਇਹ। ਉਹਦੇ ਵਿੱਚ ਜਿਵੇਂ ਆਪਣੇ ਕੋਲ ਜਿਹੜੇ ਸੱਜਣ ਮਿੱਤਰ ਆਉਂਦੇ ਆ ਮੁੰਡੇ, ਉਹਨਾਂ ਨੂੰ ਜ਼ਿਆਦਾ ਜਿਵੇਂ ਬੈਰਿੰਗ ਵਾਲੇ ਸਾਈਕਲ, ਜਿਵੇਂ ਬੈਰਿੰਗ ਪਿੱਛੇ ਵੀ ਬੈਰਿੰਗ, ਅੱਗੇ ਵੀ ਬੈਰਿੰਗ, ਵਿਚਾਲੇ ਵੀ ਬੈਰਿੰਗ, ਤੇ ਸਨਕ੍ਰੋਸ ਦਾ ਆਪਣੇ ਕੋਲ ਬ੍ਰਾਂਡ ਬਹੁਤ ਸੋਹਣਾ ਸੇਲ ਹੋ ਰਿਹਾ ਤੇ ਹੈ ਵੀ ਬਹੁਤ ਵਧੀਆ ਚੀਜ਼ ਆ ਇਹ। ਤੇ ਸ਼ੁਕਰੀਆ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਵਿਜ਼ਿਟ ਕਰਨ ਲਈ।
ਸਤਿ ਸ਼੍ਰੀ ਅਕਾਲ ਜੀ।
Akaal Old Cycle ਤੇ ਪਹੁੰਚਣ ਤੇ ਨਾ। ਜੇ ਕੋਈ ਹੋਰ ਸੱਜਣ ਮਿੱਤਰ ਵੀਰ ਹੁੰਦੇ ਆ ਤਾਂ ਦੱਸਿਓ ਬਾਈ ਜਰੂਰ, ਹਨਾ।
ਕੋਈ ਗੱਲ ਨਹੀਂ ਵੀਰੇ, thank you.
Okay by, ਸਤਿ ਸ਼੍ਰੀ ਅਕਾਲ ਜੀ।
okay, thank you. ਸਤਿ ਸ਼੍ਰੀ ਅਕਾਲ ਜੀ।